ਜ਼ਿਲ੍ਹਾ Ludhiana ਦੇ ਇਤਿਹਾਸਕ ਪਿੰਡ ਚਕਰ ਵਿਖੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸੁਦਾਗਰ ਸਿੰਘ ਚਕਰ ਦੀ ਅਗਵਾਈ ਹੇਠ ਕਿਸਾਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਕਿਸਾਨਾਂ ਨੂੰ ਆ ਰਹੀਆਂ ਸਮੱਸਿਆਵਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਇਕੱਤੀ ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ। ਇਹ ਕਮੇਟੀ ਕਿਸਾਨਾਂ ਦੇ ਹੱਕਾਂ ਲਈ ਮੋਢੇ ਨਾਲ ਮੋਢਾ ਲਾ ਕੇ ਚੱਲੇਗੀ। ਪ੍ਰਧਾਨ ਸੁਦਾਗਰ ਸਿੰਘ ਚਕਰ ਨੇ ਕਿਹਾ ਕਿ ਕਿਸਾਨਾਂ ਨੂੰ ਆ ਰਹੀਆਂ ਸਮੱਸਿਆਵਾਂ ਅਤੇ ਹਰ ਤਰ੍ਹਾਂ ਦਾ ਮੋਰਚਾ ਫਤਿਹ ਕਰਨ ਲਈ ਕਿਸਾਨਾਂ ਦੀ ਏਕਤਾ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਮੌਕੇ ਗੁਰਪ੍ਰੀਤ ਸਿੰਘ ਚਕਰ ਨੇ ਵੀ ਆਪਣੇ ਵਿਚਾਰਾਂ ਦੀ ਸਾਂਝ ਪਾਈ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ।
ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਪਾਰਟੀ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸੌਦਾਗਰ ਸਿੰਘ ਚਕਰ ਦੀ ਅਗਵਾਈ ਹੇਠ ਅੱਜ ਸਾਰੇ ਇੱਥੇ ਇਕੱਤੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਿ ਕਿਸਾਨਾਂ ਨੂੰ ਸਮੱਸਿਆਵਾਂ ਆ ਰਹੀਆਂ ਹਨ, ਉਹਨਾਂ ਦਾ ਸਾਰਿਆਂ ਦਾ ਇਕੱਠੇ ਹੋ ਕੇ ਹੱਲ ਕੀਤਾ ਜਾਊਗਾ। ਜਿਵੇਂ ਕੋਈ ਬਿਜਲੀ ਸਪਲਾਈ ਹੋ ਗਈ, ਜਾਂ ਕੋਈ ਹੋਰ ਮੁਲਾਜ਼ਮ ਨਹੀਂ ਆਖੇ ਲੱਗਦਾ, ਜਾਂ ਕੋਈ ਹੋਰ ਕੋਈ ਕਿਸਾਨਾਂ ਦੇ ਸੰਬੰਧੀ ਕੋਈ ਗੱਲਬਾਤ ਹੈਗੀ ਹੈ, ਉਹ ਸਾਰੇ ਇਹ ਇਕੱਠੇ ਹੋ ਕੇ ਹੱਲ ਕਰਿਆ ਕਰਨਗੇ। ਕੋਈ ਵੀ ਕਿਸਾਨ ਨੂੰ ਸਮੱਸਿਆ ਆਵੇ, ਚਾਹੇ ਕੋਈ ਥਾਣੇ ਦੀ ਸਮੱਸਿਆ ਹੋਵੇ, ਚਾਹੇ ਕੋਈ ਐਸ ਡੀ ਐਮ ਦਫ਼ਤਰ ਜਾਣਾ ਹੋਵੇ, ਚਾਹੇ ਹੋਰ ਵੀ ਕਿਸੇ ਦਫ਼ਤਰ ਜਾਣਾ ਹੋਵੇ, ਚਾਹੇ ਮੰਡੀਆਂ ਦੀ ਸਮੱਸਿਆ ਆਵੇ, ਚਾਹੇ ਬਿਜਲੀ ਬੋਰਡ ਦੀ ਸਮੱਸਿਆ ਆਵੇ, ਇਹ ਸਾਰੇ ਮੈਂਬਰ ਇਕੱਠੇ ਹੋ ਕੇ ਜਦੋਂ ਇਕੱਠੇ ਹੋ ਕੇ ਜਾਣਗੇ ਤਾਂ ਇਹਦਾ ਮਸਲਾ ਹੱਲ ਹੋਊਗਾ। ਅੱਜ ਲੱਖੋਵਾਲ ਪਾਰਟੀ ਦਾ ਇਹ ਪਿੰਡ ਚਕਰ ਦੇ ਵਿੱਚ ਕਿਲਾ ਪੱਤੀ ਵਾਲੀ ਧਰਮਸ਼ਾਲਾ ਦੇ ਵਿੱਚ ਇਕੱਤੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਇਹ ਤੇ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਅਤੇ ਸਾਰੇ ਇੱਕ ਦੂਜੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਅਤੇ ਸਾਰੇ ਕੰਮ ਕਰਨਗੇ ਵੀਰ। ਵੀਹ ਪੱਚੀ ਮੈਂਬਰ ਇਕੱਠੇ ਹੋ ਕੇ ਖੜ੍ਹ ਗਏ ਅਤੇ ਆਪੇ ਹੀ ਅਫਸਰ ਕੰਮ ਕਰਦੇ ਆ। ਅਫਸਰ ਤਾਂ ਜਦੋਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਪਾਰਟੀ ਦੇ ਕਹਿੰਦੇ ਮੈਂਬਰ ਆ ਗਏ ਜਾਂ ਪ੍ਰਧਾਨ ਆ ਗਿਆ ਅਤੇ ਕੰਮ ਉਹਦੀ ਐਟੋਮੈਟਿਕ ਬਾਹਰ ਆ ਕੇ ਜਾਂਦਾ ਸਾਰਾ। ਇਹ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਤਹਿਸੀਲ ਦੇ ਵਿੱਚ ਬੀਤਿਆ ਇਹ, ਜਦੋਂ ਅਸੀਂ ਇਕੱਠੇ ਹੋ ਕੇ ਐਸ ਡੀ ਐਮ ਸਾਹਿਬ ਦਾ ਅਤੇ ਤਹਿਸੀਲਦਾਰ ਸਾਹਿਬ ਦਾ ਘਿਰਾਓ ਕੀਤਾ, ਉਹਦੀ ਅੱਧੇ ਘੰਟੇ ਦੇ ਵਿੱਚ ਹੀ ਕਾਗਜ਼ ਨਿਕਲ ਕੇ ਸਾਰੇ ਬਾਹਰ ਆ ਗਏ। ਇਹ ਕਮੇਟੀ ਦਾ, ਲੱਖੋਵਾਲ ਪਾਰਟੀ ਦਾ ਅਤੇ ਬਹੁਤ ਬਹੁਤ ਜਾਣੀ ਦੀ ਧੰਨਵਾਦ ਹੈ। ਲੱਖੋਵਾਲ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਆਪਦੀਆਂ ਪਿੰਡਾਂ ਦੀਆਂ ਕਮੇਟੀਆਂ ਬਣਾਓ। ਇਸ ਕਰਕੇ ਹੀ ਸਾਰੇ ਹੁਣ ਆਪਦੇ ਪਿੰਡਾਂ ਪਿੰਡਾਂ ਦੇ ਵਿੱਚ ਕਮੇਟੀਆਂ ਦਾ ਗਠਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਐਂਡ ਅਤੇ ਅੱਜ ਅ, ਪ੍ਰਧਾਨ ਸੁਦਾਗਰ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਲੱਖੋਵਾਲ, ਇਹਨਾਂ ਦੀ ਅਗਵਾਈ ਵਿੱਚ ਕਿਲਾ ਪੱਤਰੀ ਧਰਮਸ਼ਾਲਾ ਦੇ ਵਿੱਚ ਅ, ਕਮੇਟੀ ਦਾ ਗਠਨ ਹੋਇਆ, ਜਿਹਦੇ ਵਿੱਚ ਇਕੱਤੀ ਮੈਂਬਰ ਨੇ। ਤੇ ਇਹਨਾਂ ਅ, ਇੱਥੇ ਮੀਟਿੰਗ ਦੇ ਵਿੱਚ ਲਗਭਗ ਮਤਲਬ ਕਿ ਕਿਸਾਨਾਂ ਨੂੰ ਜਿਹੜੀਆਂ ਆਉਂਦੀਆਂ ਸਮੱਸਿਆਵਾਂ, ਜਿਵੇਂ ਮੰਡੀਆਂ 'ਚ ਫਸਲ ਵੇਚਣ ਸ- ਸਮੇਂ ਜਿਹੜੀ ਸਮੱਸਿਆ ਆਉਂਦੀ ਆ ਜਾਂ ਫਸਲਾਂ ਚੁੱਕਣ ਵੇਲੇ ਜਾਂ ਬਿਜਲੀ ਦੀਆਂ ਸਮੱਸਿਆਵਾਂ ਆਉਂਦੀਆਂ, ਉਹਨਾਂ ਨਾਲ ਕਿਵੇਂ ਨਜਿੱਠਿਆ ਜਾਵੇ, ਅ, ਪ੍ਰਧਾਨ ਜੀ ਦੀ ਅਗਵਾਈ ਵਿੱਚ ਇਹ ਸਮੱਸਿਆ ਨੂੰ ਕਿਵੇਂ ਸੁਲਝਾਉਣਾ ਤੇ ਉਹਨਾਂ ਤੇ ਵਿਚਾਰਾਂ ਕੀਤੀਆਂ ਗਈਆਂ। ਇਹ ਪ੍ਰਧਾਨ ਜੀ ਪ੍ਰਧਾਨ ਜੀ ਜਦੋਂ ਵੀ ਜਾਂ ਲੱਖੋਵਾਲ ਅ, ਅ, ਜਿਹੜੀ ਕਮੇਟੀ ਆ, ਉਹ ਜਦੋਂ ਵੀ ਆਵਾਜ਼ਾਂ ਮਾਰੇਗੀ, ਅਸੀਂ ਸਾਰੇ ਕਿਸਾਨ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ। ਤੇ ਅੱਜ ਅਸੀਂ ਸ- ਪ- ਪ੍ਰਧਾਨ ਜੀ ਵੱਲੋਂ ਜਿੰਨੇ ਵੀ ਮੈਂਬਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।